ਆਪਾਂ ਜਿੱਥੇ ਖੜ੍ਹੇ ਹਾਂ, ਇਹ ਸਾਹਿਬਜ਼ਾਦਾ ਬਾਬਾ ਜ਼ੋਰਾਵਰ ਸਿੰਘ, ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਅਤੇ ਸਤਿਕਾਰਯੋਗ ਮਾਤਾ ਗੁਜਰ ਕੌਰ ਜੀ, ਜਿੱਥੇ ਉਹਨਾਂ ਨੂੰ ਸਾਹਿਬਜ਼ਾਦਿਆਂ ਨੂੰ ਨੀਹਾਂ ਦੇ ਵਿੱਚ ਚਿਣ ਕੇ ਸ਼ਹੀਦ ਕੀਤਾ। ਮਾਤਾ ਗੁਜਰ ਕੌਰ ਜੀ ਠੰਡੇ ਬੁਰਜ ਵਿੱਚ ਸ਼ਹੀਦ ਹੋਏ। ਸਾਹਿਬਜ਼ਾਦਿਆਂ ਦੀ ਸ਼ਹਾਦਤ ਬਹੁਤ ਅਦੁੱਤੀ ਆ। ਸਾਹਿਬਜ਼ਾਦਿਆਂ ਨੂੰ ਜਦੋਂ ਨੀਹਾਂ ਦੇ ਵਿੱਚ ਚਿਣਿਆ ਜਾ ਰਿਹਾ ਸੀ, ਲਾਲਚ ਵੀ ਦਿੱਤੇ, ਪਹਿਲਾਂ ਵੀ ਦਿੱਤੇ, ਕਚਹਿਰੀ 'ਚ ਫੇਰ ਦਿੱਤੇ, ਡਰ ਦਿੱਤੇ, ਪਰ ਉਹਨਾਂ ਨੇ ਇੱਕ ਗੱਲ ਬਹੁਤ ਜ਼ੋਰ ਦੇ ਨਾਲ ਆਖੀ ਸੀ, ਹਮਰੈ ਬੰਸ ਰੀਤ ਇਮ ਆਈ, ਸੀਸ ਜਾਈ ਪਰ ਸਿਰਰ ਨਾ ਜਾਈ। ਅੱਜ ਸਾਹਿਬਜ਼ਾਦਿਆਂ ਦੀ ਮੁਬਾਰਕ ਧਰਤੀ ਤੇ ਪਹੁੰਚ ਕੇ ਗੁਰੂ ਅੱਗੇ ਅਰਦਾਸ ਕਰਨੀ ਬਣਦੀ ਆ, ਪਾਤਸ਼ਾਹ ਅਸੀਂ ਤੁਹਾਡੇ ਮਾਰਗ ਤੇ ਚੱਲੀਏ, ਸਿੱਖੀ ਨੂੰ ਧਾਰਨ ਕਰੀਏ। ਔਰ ਜਿਹੜੇ ਸਾਡੇ ਨੌਜਵਾਨ ਆ, ਛੋਟੇ ਛੋਟੇ ਭਝੰਗੀ ਆ, ਇਹ ਸਾਰੇ ਦੇ ਸਾਰੇ ਜਿਹੜੇ ਨੌਜਵਾਨ ਆ, ਇਹ ਚੜ੍ਹਦੀ ਕਲਾ ਵਾਲੇ ਆ। ਪਰ ਜੇ ਕੋਈ ਸਾਡੇ 'ਚ ਥੋੜ੍ਹੀਆਂ ਬਹੁਤੀਆਂ ਕਮੀਆਂ ਵਾ, ਕੋਈ ਕੇਸਾਂ ਦੀ, ਰੋਮਾਂ ਦੀ ਬੇਅਦਬੀ ਕਰਦਾ, ਉਹ ਬੇਅਦਬੀ ਤੋਂ ਪਾਸੇ ਹਟ ਕੇ ਸਾਬਤ ਸੂਰਤ ਬਣੇ, ਦਸਤਾਰਾਂ ਸਜਾਵੇ। ਤੇ ਮੈਨੂੰ ਖੁਸ਼ੀ ਆ ਕਿ ਭਾਈ ਸਰਬਜੀਤ ਸਿੰਘ ਜੀ ਝਿੰਜਰ, ਜਿਹੜਾ ਯੂਥ ਅਕਾਲੀ ਦਲ ਆ, ਤੇ ਹੋਰ ਵੀ ਬਹੁਤ ਸਾਰੀਆਂ ਸਿੱਖ ਸੰਸਥਾਵਾਂ, ਸਰਦਾਰੀਆਂ ਵਾਲੇ ਜਾਂ ਹੋਰ, ਉਹਨਾਂ ਨੇ ਵੀ ਇਹ ਦਸਤਾਰਾਂ ਦੇ ਕੈਂਪ ਤੇ ਦਸਤਾਰਾਂ ਦੇ ਲੰਗਰ ਲਾਏ ਆ। ਇਹ ਭਾਈ ਦਿਲਪ੍ਰੀਤ ਸਿੰਘ ਇੱਥੇ ਬੈਠਾ ਸੀ ਥੱਲੇ, ਤੇ ਮੈਂ ਜਦੋਂ ਮਿਲਿਆ, ਕਹਿੰਦੇ ਦਸਤਾਰ ਸਜਾਉਣੀ ਆ। ਇਹਨੇ ਦਸਤਾਰ ਵੀ ਸਜਾਈ ਆ ਦਿਲਪ੍ਰੀਤ ਸਿੰਘ ਨੇ, ਤੇ ਇਹਨੇ ਪ੍ਰਣ ਕੀਤਾ ਵੀ ਮੈਂ ਸਾਬਤ ਸੂਰਤ ਹੋਊਂਗਾ। ਸਾਡਾ ਸਾਰਿਆਂ ਦਾ ਫਰਜ਼ ਬਣਦਾ ਵਾ ਵੀ ਅਸੀਂ ਰੋਜ਼ ਹੀ ਹਰ ਸਿੱਖ ਨੂੰ ਪ੍ਰੇਰਣਾ ਦਈਏ, ਗੁਰੂ ਦੇ ਰਸਤੇ ਤੇ ਤੁਰੀਏ, ਆਪ ਵੀ ਤੁਰੀਏ ਤੇ ਨਾਲ ਦੀ ਨਾਲ ਆਪਾਂ ਸਾਬਤ ਸੂਰਤ ਹੋਈਏ, ਅੰਮ੍ਰਿਤਧਾਰੀ ਹੋਈਏ, ਗੁਰੂ ਦੇ ਦਿੱਤੇ ਰਸਤਿਆਂ ਤੇ ਚੱਲੀਏ। ਗੁਰੂ ਦਾ ਕਰਜ਼ਾ ਕੋਈ ਨਹੀਂ ਲਾਹ ਸਕਦਾ। ਹਮਰੈ ਮਸਤਕ ਦਾਗ ਦਗਾਨਾ, ਹਮ ਕਰਜ਼ ਗੁਰੂ ਬਹੁ ਸਾਂਢੇ। ਪਰ ਆਪਾਂ ਗੁਰੂ ਅੱਗੇ ਅਰਦਾਸ ਕਰੀਏ, ਪਾਤਸ਼ਾਹ ਅਸੀਂ ਤੁਹਾਡੇ ਪਾਏ ਹੋਏ ਪੂਰਨਿਆਂ ਤੇ, ਤੁਹਾਡੀ ਦਿੱਤੀ ਸਿੱਖਿਆ ਤੇ ਚੱਲੀਏ, ਤਾਂ ਕਿ ਸਾਡਾ ਜੀਵਨ ਜਿਹੜਾ ਸਫਲ ਹੋਵੇ। ਮੈਂ ਸਾਹਿਬਜ਼ਾਦਾ ਬਾਬਾ ਜ਼ੋਰਾਵਰ ਸਿੰਘ ਜੀ, ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਜੀ, ਮਾਤਾ ਗੁਜਰ ਕੌਰ ਜੀ, ਭਾਈ ਮੋਤੀ ਰਾਮ ਮਹਿਰਾ ਜੀ, ਉਹਨਾਂ ਦਾ ਪਰਿਵਾਰ, ਇਹਨਾਂ ਸਾਰੇ ਸ਼ਹੀਦਾਂ ਨੂੰ ਕੋਟਾਨ ਕੋਟ ਪ੍ਰਣਾਮ ਕਰਦਾ ਵਾਂ, ਜਿਨ੍ਹਾਂ ਦੀ ਅਦੁੱਤੀ ਸ਼ਹਾਦਤ ਕੌਮ ਦੇ ਵਿੱਚ ਚੜ੍ਹਦੀ ਕਲਾ ਪੈਦਾ ਕਰਕੇ ਗਈ।
ਆਸ਼ੀਰਵਾਦ ਦੇਣ ਲਈ, ਹੌਸਲਾ ਅਫਜ਼ਾਈ ਕਰਨ ਲਈ ਪਹੁੰਚੇ ਨੇ, ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ, ਕਿਉਂਕਿ ਜਦੋਂ ਕੌਮ ਦੇ ਜਥੇਦਾਰ ਆ ਕੇ ਥਾਪੜਾ ਦਿੰਦੇ ਨੇ ਤਾਂ ਹੋਰ ਫਿਰ ਤਕੜੇ ਹੋ ਕੇ ਨੌਜਵਾਨ ਨੇ ਜਿਹੜੇ ਇਹ ਸੇਵਾ ਦੇ ਕਾਰਜ ਕਰਦੇ ਨੇ।
ਬਾਬਾ ਜੀ ਹਾਲ ਤਾਂ
ਸਿੱਖੀ ਨਾਲ ਜੁੜਾਂਗੇ ਜੀ, ਕੇਸ ਦਾੜੀ ਰੱਖਾਂਗੇ ਜੀ।
ਹਾਂਜੀ, ਤੇ ਹੋਰ ਨੌਜਵਾਨਾਂ ਨੂੰ?
ਹਾਂਜੀ। ਨੌਜਵਾਨਾਂ ਨੂੰ ਹੋਰ ਸੁਨੇਹਾ ਲਾਵਾਂਗੇ ਅੱਗੇ ਵੱਧ ਤੋਂ ਵੱਧ ਸਿੱਖੀ ਨਾਲ ਜੁੜੋ ਜੀ, ਤੇ ਬਾਕੀ ਆਪਣੇ ਸਾਰੇ ਫੈਮਿਲੀ ਗੁਰਸਿੱਖ ਹੈ ਜੀ।
ਆਪਾਂ ਜਿੱਥੇ ਖੜ੍ਹੇ ਹਾਂ, ਇਹ ਸਾਹਿਬਜ਼ਾਦਾ ਬਾਬਾ ਜ਼ੋਰਾਵਰ ਸਿੰਘ, ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਅਤੇ ਸਤਿਕਾਰਯੋਗ ਮਾਤਾ ਗੁਜਰ ਕੌਰ ਜੀ, ਜਿੱਥੇ ਉਹਨਾਂ ਨੂੰ ਸਾਹਿਬਜ਼ਾਦਿਆਂ ਨੂੰ ਨੀਹਾਂ ਦੇ ਵਿੱਚ ਚਿਣ ਕੇ ਸ਼ਹੀਦ ਕੀਤਾ। ਮਾਤਾ ਗੁਜਰ ਕੌਰ ਜੀ ਠੰਡੇ ਬੁਰਜ ਵਿੱਚ ਸ਼ਹੀਦ ਹੋਏ। ਸਾਹਿਬਜ਼ਾਦਿਆਂ ਦੀ ਸ਼ਹਾਦਤ ਬਹੁਤ ਅਦੁੱਤੀ ਆ। ਸਾਹਿਬਜ਼ਾਦਿਆਂ ਨੂੰ ਜਦੋਂ ਨੀਹਾਂ ਦੇ ਵਿੱਚ ਚਿਣਿਆ ਜਾ ਰਿਹਾ ਸੀ, ਲਾਲਚ ਵੀ ਦਿੱਤੇ, ਪਹਿਲਾਂ ਵੀ ਦਿੱਤੇ, ਕਚਹਿਰੀ 'ਚ ਫੇਰ ਦਿੱਤੇ, ਡਰ ਦਿੱਤੇ, ਪਰ ਉਹਨਾਂ ਨੇ ਇੱਕ ਗੱਲ ਬਹੁਤ ਜ਼ੋਰ ਦੇ ਨਾਲ ਆਖੀ ਸੀ, ਹਮਰੈ ਬੰਸ ਰੀਤ ਇਮ ਆਈ, ਸੀਸ ਜਾਈ ਪਰ ਸਿਰਰ ਨਾ ਜਾਈ। ਅੱਜ ਸਾਹਿਬਜ਼ਾਦਿਆਂ ਦੀ ਮੁਬਾਰਕ ਧਰਤੀ ਤੇ ਪਹੁੰਚ ਕੇ ਗੁਰੂ ਅੱਗੇ ਅਰਦਾਸ ਕਰਨੀ ਬਣਦੀ ਆ, ਪਾਤਸ਼ਾਹ ਅਸੀਂ ਤੁਹਾਡੇ ਮਾਰਗ ਤੇ ਚੱਲੀਏ, ਸਿੱਖੀ ਨੂੰ ਧਾਰਨ ਕਰੀਏ। ਔਰ ਜਿਹੜੇ ਸਾਡੇ ਨੌਜਵਾਨ ਆ, ਛੋਟੇ ਛੋਟੇ ਭਚੰਗੀ ਆ, ਇਹ ਸਾਰੇ ਦੇ ਸਾਰੇ ਜਿਹੜੇ ਨੌਜਵਾਨ ਆ, ਇਹ ਚੜ੍ਹਦੀ ਕਲਾ ਵਾਲੇ ਆ। ਪਰ ਜੇ ਕੋਈ ਸਾਡੇ 'ਚ ਥੋੜ੍ਹੀਆਂ ਬਹੁਤੀਆਂ ਕਮੀਆਂ ਵਾ, ਕੋਈ ਕੇਸਾਂ ਦੀ, ਰੋਮਾਂ ਦੀ ਬੇਅਦਬੀ ਕਰਦਾ, ਉਹ ਬੇਅਦਬੀ ਤੋਂ ਪਾਸੇ ਹਟ ਕੇ ਸਾਬਤ ਸੂਰਤ ਬਣੇ, ਦਸਤਾਰਾਂ ਸਜਾਵੇ। ਤੇ ਮੈਨੂੰ ਖੁਸ਼ੀ ਆ ਕਿ ਭਾਈ ਸਰਬਜੀਤ ਸਿੰਘ ਜੀ ਝਿੰਜਰ ਜਿਹੜਾ ਯੂਥ ਅਕਾਲੀ ਦਲ ਆ ਤੇ ਹੋਰ ਵੀ ਬਹੁਤ ਸਾਰੀਆਂ ਸਿੱਖ ਸੰਸਥਾਵਾਂ, ਸਰਦਾਰੀਆਂ ਵਾਲੇ ਜਾਂ ਹੋਰ, ਉਹਨਾਂ ਨੇ ਵੀ ਇਹ ਦਸਤਾਰਾਂ ਦੇ ਕੈਂਪ ਤੇ ਦਸਤਾਰਾਂ ਦੇ ਲੰਗਰ ਲਾਏ ਆ। ਇਹ ਭਾਈ ਦਿਲਪ੍ਰੀਤ ਸਿੰਘ ਇੱਥੇ ਬੈਠਾ ਸੀ ਥੱਲੇ, ਤੇ ਮੈਂ ਜਦੋਂ ਮਿਲਿਆ, ਕਹਿੰਦੇ ਦਸਤਾਰ ਸਜਾਉਣੀ ਆ, ਇਹਨੇ ਦਸਤਾਰ ਵੀ ਸਜਾਈ ਆ ਦਿਲਪ੍ਰੀਤ ਸਿੰਘ ਨੇ, ਤੇ ਇਹਨੇ ਪ੍ਰਣ ਕੀਤਾ ਵੀ ਮੈਂ ਸਾਬਤ ਸੂਰਤ ਹੋਊਂਗਾ। ਸਾਡਾ ਸਾਰਿਆਂ ਦਾ ਫਰਜ਼ ਬਣਦਾ ਵਾ ਵੀ ਅਸੀਂ ਰੋਜ਼ ਹੀ ਹਰ ਸਿੱਖ ਨੂੰ ਪ੍ਰੇਰਣਾ ਦਈਏ, ਗੁਰੂ ਦੇ ਰਸਤੇ ਤੇ ਤੁਰੀਏ, ਆਪ ਵੀ ਤੁਰੀਏ ਤੇ ਨਾਲ ਦੀ ਨਾਲ ਆਪਾਂ ਸਾਬਤ ਸੂਰਤ ਹੋਈਏ, ਅੰਮ੍ਰਿਤਧਾਰੀ ਹੋਈਏ, ਗੁਰੂ ਦੇ ਦਿੱਤੇ ਰਸਤਿਆਂ ਤੇ ਚੱਲੀਏ। ਗੁਰੂ ਦਾ ਕਰਜ਼ਾ ਕੋਈ ਨਹੀਂ ਲਾਹ ਸਕਦਾ। ਹਮਰੇ ਮਸਤਕ ਦਾਗ ਦਗਾਨਾ, ਹਮ ਕਰਜ਼ ਗੁਰੂ ਬਹੁ ਸਾਂਢੇ। ਪਰ ਆਪਾਂ ਗੁਰੂ ਅੱਗੇ ਅਰਦਾਸ ਕਰੀਏ, ਪਾਤਸ਼ਾਹ ਅਸੀਂ ਤੁਹਾਡੇ ਪਾਏ ਹੋਏ ਪੂਰਨਿਆਂ ਤੇ, ਤੁਹਾਡੀ ਦਿੱਤੀ ਸਿੱਖਿਆ ਤੇ ਚੱਲੀਏ, ਤਾਂ ਕਿ ਸਾਡਾ ਜੀਵਨ ਜਿਹੜਾ ਸਫਲ ਹੋਵੇ। ਮੈਂ ਸਾਹਿਬਜ਼ਾਦਾ ਬਾਬਾ ਜੋਰਾਵਰ ਸਿੰਘ ਜੀ, ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਜੀ, ਮਾਤਾ ਗੁਜਰ ਕੌਰ ਜੀ, ਭਾਈ ਮੋਤੀ ਰਾਮ ਮਹਿਰਾ ਜੀ, ਉਹਨਾਂ ਦਾ ਪਰਿਵਾਰ, ਇਹਨਾਂ ਸਾਰੇ ਸ਼ਹੀਦਾਂ ਨੂੰ ਕੋਟਾਨ ਕੋਟ ਪ੍ਰਣਾਮ ਕਰਦਾ ਵਾਂ, ਜਿਨ੍ਹਾਂ ਦੀ ਅਦੁੱਤੀ ਸ਼ਹਾਦਤ ਕੌਮ ਦੇ ਵਿੱਚ ਚੜ੍ਹਦੀ ਕਲਾ ਪੈਦਾ ਕਰਕੇ ਗਈ।
ਆਸ਼ੀਰਵਾਦ ਦੇਣ ਲਈ, ਹੌਸਲਾ ਅਫਜ਼ਾਈ ਕਰਨ ਲਈ ਪਹੁੰਚੇ ਨੇ, ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ, ਕਿਉਂਕਿ ਜਦੋਂ ਕੌਮ ਦੇ ਜਥੇਦਾਰ ਆ ਕੇ ਥਾਪੜਾ ਦਿੰਦੇ ਨੇ ਤਾਂ ਹੋਰ ਫਿਰ ਤਕੜੇ ਹੋ ਕੇ ਨੌਜਵਾਨ ਨੇ ਜਿਹੜੇ ਇਹ ਸੇਵਾ ਦੇ ਕਾਰਜ ਕਰਦੇ ਨੇ।
ਬਾਬਾ ਜੀ ਆਲ ਤੋਂ
ਸਿੱਖੀ ਨਾਲ ਜੁੜਾਂਗੇ ਜੀ, ਕੇਸ ਦਾੜੀ ਰੱਖਾਂਗੇ ਜੀ।
ਹਾਂਜੀ।
ਹਾਂਜੀ।
ਤੇ ਹੋਰ ਨੌਜਵਾਨਾਂ ਨੂੰ?
ਨੌਜਵਾਨਾਂ ਨੂੰ ਹੋਰ ਸੁਨੇਹਾ ਲਾਵਾਂਗੇ ਅੱਗੇ ਵੀ ਵੱਧ ਤੋਂ ਵੱਧ ਸਿੱਖੀ ਨਾਲ ਜੁੜੋ ਜੀ, ਤੇ ਬਾਕੀ ਆਪਣੇ ਸਾਰੇ ਫੈਮਿਲੀ ਗੁਰਸਿੱਖ ਹੈ ਜੀ।